ਇੱਕ ਪਾਸੇ ਤਾਂ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਪੈਸੇ ਦੇਣੇ, ਸੈਂਟਰ ਕਹਿ ਰਿਹਾ। ਦੂਜੇ ਪਾਸੇ ਐਲਓਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ, ਇੱਧਰ ਨਾ ਪਾ ਦਿਓ ਕਿਤੇ ਮਿਸ਼ਨ ਚੜ੍ਹਦੀ ਕਲਾ 'ਚ, ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ। ਮਤਲਬ ਜਨਾਬ ਜੀ, ਇਹ 'ਚ ਕੀ ਮਾੜੀ ਗੱਲ ਹੈ ਜੇ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਹੋਇਆ ਜੀ। ਕਹਿੰਦੇ ਕੰਗਲਾ ਪੰਜਾਬ ਬਣਾਤਾ, ਭਗਵੰਤ ਮਾਨ ਤਾਂ ਮੰਗਦਾ ਫਿਰਦਾ। ਭਗਵੰਤ ਮਾਨ ਕੋਲੇ ਆਪਦੇ ਹੈ ਨਹੀਂ ਨਾ, ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ, ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹਨੇ ਲੁੱਟਿਆ। ਉਦੋਂ ਚੱਕ ਓਏ ਚੱਕ ਓਏ ਲਾ ਜਾਓ ਲੁੱਟ ਲਾ। ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ, ਇਹ 'ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀ ਇਸ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਤੇ ਨਿਉਰਾ ਜਿਉਂ ਲੱਗੇ ਆ ਬਈ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ ਭਗਵੰਤ ਮਾਨ, ਕੇਜਰੀਵਾਲ ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਬੀਜੇਪੀ ਨਾਲ ਲੜਨਾ। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਕਹੋ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਪੈਸੇ ਦੇਣੇ, ਸੈਂਟਰ ਕਹਿ ਰਿਹਾ। ਦੂਜੇ ਪਾਸੇ ਐਲਓਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ, ਇੱਧਰ ਨਾ ਪਾ ਦਿਓ ਕਿਤੇ ਮਿਸ਼ਨ ਚੜ੍ਹਦੀ ਕਲਾ 'ਚ, ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ। ਮਤਲਬ ਜਨਾਬ ਜੀ, ਇਹ 'ਚ ਕੀ ਮਾੜੀ ਗੱਲ ਹੈ ਜੇ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ। ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ। ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ, ਉਹ ਵੀਹ ਲੱਖ ਰੁਪਈਆ ਆਪਦੀ ਕੰਸਟੀਚੁਐਂਸੀ ਤੋਂ ਬਾਹਰ ਦੇ ਸਕਦੇ ਸੀ, ਹੁਣ ਕਰੋੜ ਰੁਪਈਆ ਦੇ ਸਕਦੇ ਆ ਇਹਦੇ 'ਚ, ਕਿਉਂਕਿ ਅਤੀ ਗੰਭੀਰ ਆਪਦਾ ਅਸੀਂ ਡਿਕਲੇਅਰ ਕਰਾ ਕਰਾ ਲਈ ਉਹਨਾਂ ਤੋਂ ਵੀ ਇਹਦੇ 'ਚ ਪੈਸੇ ਪਾ ਸਕਦੇ ਆ। ਤੇ ਉਹ ਪੈਸਾ ਸਾਰਾ ਹਿਸਾਬ ਕਿਤਾਬ ਹੋਊਗਾ, ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ। ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ? ਕਹਿੰਦੇ ਕੰਗਲਾ ਪੰਜਾਬ ਬਣਾਤਾ, ਭਗਵੰਤ ਮਾਨ ਤਾਂ ਮੰਗਦਾ ਫਿਰਦਾ। ਭਗਵੰਤ ਮਾਨ ਕੋਲੇ ਆਪਦੇ ਹੈ ਨਹੀਂ ਨਾ, ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ, ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹਨੇ ਲੁੱਟਿਆ। ਉਦੋਂ ਚੱਕ ਓਏ ਚੱਕ ਓਏ ਲਾ ਜਾਓ ਲੁੱਟ ਲਾ। ਉੱਨੀ ਸੌ ਬਾਹਠ ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ, ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਜੀ। ਸੋਨਾ ਮੰਗਿਆ ਸੀਗਾ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ 'ਚ। ਦੋ ਸੌ ਬਵੰਜਾ ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ। ਸਾਰੇ ਦੇਸ਼ ਚੋਂ ਪੰਜ ਪੁਆਇੰਟ ਤਿੰਨ ਸੌ ਸਤਾਈ ਕਿਲੋ, ਪੰਜ ਕਿਲੋ ਤਿੰਨ ਸੌ ਸਤਾਈ ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ। ਤੇ ਸਾਡੀਆਂ ਧੀਆਂ ਭੈਣਾਂ ਨੇ, ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ ਸੰਤਾਲੀ ਗੁਣਾ, ਪੂਰੇ ਦੇਸ਼ ਨਾਲੋਂ ਸੰਤਾਲੀ ਗੁਣਾ ਜ਼ਿਆਦਾ ਸੋਨਾ ਜਿਹੜਾ ਹੈ ਉਹ ਜਵਾਹਰ ਲਾਲ ਨਹਿਰੂ ਨੂੰ ਦਿੱਤਾ ਸੀਗਾ ਜੀ। ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ। ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ। ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ ਤਿਹੱਤਰਵੇਂ ਜਨਮ ਦਿਨ ਤੇ ਇੱਕ ਸੌ ਤੀਹ ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ। ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦਿਆਂ ਨੇ। ਨਗਦੀ ਚ ਅੱਠ ਕਰੋੜ ਰੁਪਏ ਸੀ, ਛਿਆਲੀ ਪਰਸੈਂਟ ਤਿੰਨ ਪੁਆਇੰਟ ਸੱਤ ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ। ਬਾਹਰ ਦੀਆਂ ਗੱਲਾਂ ਕਰਦਾ ਮੈਂ। ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ। ਖੂਨ ਵੀ ਦੇ ਰਹੇ ਸੀ ਸਾਡੇ ਜਵਾਨ, ਮਾਵਾਂ ਭੈਣਾਂ ਸਾਡੇ ਆ ਕੰਨਾਂ ਚੋਂ ਲਾਹ ਕੇ ਸੋਨਾ ਦੇ ਰਹੀਆਂ ਸੀ। ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਅਲੱਗ ਹੈ, ਨੂੰਹ ਦਾ ਅਲੱਗ ਹੈ, ਮਾਂ ਦਾ ਅਲੱਗ ਹੈ। ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜ੍ਹੀਆਂ ਵਿਆਹ ਦਿੰਦੇ ਸੀ। ਉਹੀ ਟੂਮਾ ਮਾਂ ਜਿਹੜੀ ਹੈ ਧੀ ਨੂੰ ਦੇ ਦਿੰਦੀ ਸੀ, ਧੀ ਆਪਦੀ ਧੀ ਨੂੰ ਦੇ ਦਿੰਦੀ ਸੀ। ਉਸ ਵੇਲੇ ਸੋਨਾ ਦਿੱਤਾ। ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ ਆਰਬੀਆਈ ਚ ਜਮ੍ਹਾਂ ਕਰਾਇਆ ਪੈਸਾ, ਉਹ ਸਾਰਾ ਸੋਨਾ। ਉਹ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ ਉੱਨੀ ਸੌ ਬਾਹਠ ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ? ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ? ਬੜਾ ਖੁੱਲ੍ਹ ਦਿਲੀ ਨਾਲ ਦਿੱਤਾ ਉਹਨਾਂ ਨੇ, ਜ਼ੀਰੋ ਪੁਆਇੰਟ ਛੇ ਕਿਲੋ, ਯਾਨੀ ਕਿ ਅੱਧਾ ਕਿਲੋ, ਅੱਧਾ ਕਿਲੋ। ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ, ਉਹੀ ਦੇ ਦਿੰਦੇ। ਲੜਾਈ ਤਾਂ ਉਹਨਾਂ ਨਾਲ ਹੀ ਸੀ, ਪੈਂਹਠ ਚ ਵੀ ਲੜਾਈ ਉਹਨਾਂ ਨਾਲ ਸੀ। ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ। ਸਾਡੇ ਨਾਲ ਨਾ ਤੁਸੀਂ ਐਸੇ ਇਹੋ ਜਿਹਾ ਇਹੋ ਜਿਹਾ ਘੱਟੋ ਘੱਟ ਹਿਸਟਰੀ ਪੜ੍ਹ ਕੇ ਆਇਆ ਕਰੋ। ਪਰ ਹਿਸਟਰੀ ਕਿੱਥੋਂ ਪੜ੍ਹਨ, ਜੋ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ। ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ, ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦੋ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦੋ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ, ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। ਚੁਰਾਸੀ ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ?
ਕਾਂਗਰਸ ਨੂੰ ਸਿੱਟੀਏ ਇਸ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ। ਕਬਰਾਂ ਖੋਦਦੇ ਫਿਰਦੇ। ਤਿੰਨ ਸਾਲ ਦੀ ਸਾਡਾ ਟਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਸੋ ਇਸ ਕਰਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹੁੰਦਾ ਹੁੰਨਾ ਕਿ ਤੁਸੀਂ ਨਾ ਇਦਾਂ ਕਰੋ, ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ। ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨ ਦਾ। ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਾਈ ਬੈਠੇ ਨੇ ਬਾਹਰ। ਬਾਜਵਾ ਸਾਹਿਬ, ਤੁਹਾਨੂੰ ਬੋਲਣ ਦਾ ਬਹੁਤ ਸ਼ੌਕ, ਇੱਥੇ ਥੋੜਾ ਲਿਮਟਿਡ ਟਾਈਮ ਮਿਲਦਾ, ਉੱਥੇ ਬਹੁਤ ਜੋ ਦੋ ਦੋ ਘੰਟੇ ਪਏ ਨੇ। ਨਾਲ ਤੁਹਾਡੇ ਵਾਲੇ ਨੇ ਪੁਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ ਉੱਥੇ। ਮੈਂ ਤਾਂ ਛੱਡ ਗਿਆ ਸੀ, ਉਦੋਂ ਕਾਂਗਰਸ ਚਲੇ ਗਿਆ ਸੀ। ਫਿਰ ਜਦੋਂ ਉਹ ਕਾਂਗਰਸ 'ਚ ਗਿਆ, ਉਦੋਂ ਉਦੋਂ ਬਾਅਦ ਛੱਡਿਆ ਮੈਂ। ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਉਹ, ਤੁਹਾਡਾ ਵਿੱਤ ਮੰਤਰੀ ਰਿਹਾ ਉਹ। ਤੇ ਪੰਜ ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ? ਪੰਜ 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 ਬਜਟ ਪੇਸ਼ ਕਰ ਗਿਆ, ਲੀਡਰ ਹੀ ਨਹੀਂ ਮੰਨਿਆ, ਲੀਡਰ ਹੀ ਨਹੀਂ ਮੰਨਿਆ। ਪੰਜ ਬਜਟ ਪੇਸ਼ ਕਰ ਗਿਆ ਇਹਨਾਂ ਦੇ।
ਬੋਲਣ ਦਿਓ ਉਹਨਾਂ ਨੂੰ।
ਉੱਥੇ ਉੱਥੇ ਉਹ ਨਕਲੀ ਵਿਧਾਨ ਸਭਾ ਲਾਈ ਬੈਠੇ ਆ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਥੇ ਚਲੇ ਜਾਓ, ਉੱਥੇ ਮੌਕਾ ਹੀ ਮੌਕਾ ਹੈ। ਉਹ ਚਰਨਜੀਤ ਅਟਵਾਲ, ਚਰਨਜੀਤ ਅਟਵਾਲ ਸਪੀਕਰ ਬਣਿਆ ਬੈਠਾ ਉੱਥੇ, ਉੱਥੇ ਚਲੇ ਜਾਓ।
ਬਾਜਵਾ ਜੀ, ਤੁਸੀਂ ਇਹਨਾਂ ਨੂੰ ਗੱਲ ਕਰ ਲੈਣ ਦਿਓ, ਸੀਐਮ ਸਾਹਿਬ ਨੂੰ ਗੱਲ ਕਰਨ ਦਿਓ।
ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਬੈਠੋ, ਬੈਠੋ, ਬੈਠੋ ਬਾਜਵਾ ਜੀ, ਬੈਠੋ।
ਇੱਕ ਪਾਸੇ ਤਾਂ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਪੈਸੇ ਦੇਣੇ, ਸੈਂਟਰ ਕਹਿ ਰਹੇ। ਦੂਜੇ ਪਾਸੇ ਐਲਓਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ, ਇੱਧਰ ਨਾ ਪਾ ਦਿਓ ਕਿਤੇ ਮਿਸ਼ਨ ਚੜ੍ਹਦੀ ਕਲਾ 'ਚ, ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ। ਮਤਲਬ ਜਨਾਬ ਜੀ, ਇਹ 'ਚ ਕੀ ਮਾੜੀ ਗੱਲ ਹੈ ਜੇ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ। ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ। ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ, ਉਹ ਵੀਹ ਲੱਖ ਰੁਪਈਆ ਆਪਦੀ ਕੰਸਟੀਚੁਐਂਸੀ ਤੋਂ ਬਾਹਰ ਦੇ ਸਕਦੇ ਸੀ, ਹੁਣ ਕਰੋੜ ਰੁਪਈਆ ਦੇ ਸਕਦੇ ਆ ਇਹਦੇ 'ਚ, ਕਿਉਂਕਿ ਅਤੀ ਗੰਭੀਰ ਆਪਦਾ ਅਸੀਂ ਡਿਕਲੇਅਰ ਕਰਾ ਕਰਾ ਲਈ ਉਹਨਾਂ ਤੋਂ ਵੀ ਇਹਦੇ 'ਚ ਪੈਸੇ ਪਾ ਸਕਦੇ ਆ। ਤੇ ਉਹ ਪੈਸਾ ਸਾਰਾ ਹਿਸਾਬ ਕਿਤਾਬ ਹੋਊਗਾ, ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ। ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ? ਕਹਿੰਦੇ ਕੰਗਲਾ ਪੰਜਾਬ ਬਣਾਤਾ, ਭਗਵੰਤ ਮਾਨ ਤਾਂ ਮੰਗਦਾ ਫਿਰਦਾ। ਭਗਵੰਤ ਮਾਨ ਕੋਲੇ ਆਪਦੇ ਹੈ ਨਹੀਂ ਨਾ, ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ, ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹਨੇ ਲੁੱਟਿਆ। ਉਦੋਂ ਚੱਕ ਓਏ, ਚੱਕ ਓਏ, ਲਾ ਜਾਓ, ਲੁੱਟ ਲਾ। ਉੱਨੀ ਸੌ ਬਾਹਠ ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ, ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਜੀ। ਸੋਨਾ ਮੰਗਿਆ ਸੀਗਾ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ 'ਚ। ਦੋ ਸੌ ਬਵੰਜਾ ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ। ਸਾਰੇ ਦੇਸ਼ ਚੋਂ ਪੰਜ ਪੁਆਇੰਟ ਤਿੰਨ ਸੌ ਸਤਾਈ ਕਿਲੋ, ਪੰਜ ਕਿਲੋ ਤਿੰਨ ਸੌ ਸਤਾਈ ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ। ਤੇ ਸਾਡੀਆਂ ਧੀਆਂ ਭੈਣਾਂ ਨੇ, ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾ ਕੇ ਸੰਤਾਲੀ ਗੁਣਾ, ਪੂਰੇ ਦੇਸ਼ ਨਾਲੋਂ ਸੰਤਾਲੀ ਗੁਣਾ ਜ਼ਿਆਦਾ ਸੋਨਾ ਜਿਹੜਾ ਹੈ ਉਹ ਜਵਾਹਰ ਲਾਲ ਨਹਿਰੂ ਨੂੰ ਦਿੱਤਾ ਸੀਗਾ ਜੀ। ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ। ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ। ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ ਤਿਹੱਤਰਵੇਂ ਜਨਮ ਦਿਨ ਤੇ ਇੱਕ ਸੌ ਤੀਹ ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ। ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦਿਆਂ ਨੇ। ਨਗਦੀ ਚ ਅੱਠ ਕਰੋੜ ਰੁਪਏ ਸੀ, ਛਿਆਲੀ ਪਰਸੈਂਟ ਤਿੰਨ ਪੁਆਇੰਟ ਸੱਤ ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ। ਬਾਹਰ ਦੀਆਂ ਗੱਲਾਂ ਕਰਦਾ ਮੈਂ। ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ। ਖੂਨ ਵੀ ਦੇ ਰਹੇ ਸੀ ਸਾਡੇ ਜਵਾਨ, ਮਾਵਾਂ ਭੈਣਾਂ ਸਾਡੇ ਆ ਕੰਨਾਂ ਚੋਂ ਲਾਹ ਕੇ ਸੋਨਾ ਦੇ ਰਹੀਆਂ ਸੀ। ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਅਲੱਗ ਹੈ, ਨੂੰਹ ਦਾ ਅਲੱਗ ਹੈ, ਮਾਂ ਦਾ ਅਲੱਗ ਹੈ। ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜ੍ਹੀਆਂ ਵਿਆਹ ਦਿੰਦੇ ਸੀ। ਉਹੀ ਟੂਮਾ ਮਾਂ ਜਿਹੜੀ ਹੈ ਧੀ ਨੂੰ ਦੇ ਦਿੰਦੀ ਸੀ, ਧੀ ਆਪਦੀ ਧੀ ਨੂੰ ਦੇ ਦਿੰਦੀ ਸੀ। ਉਸ ਵੇਲੇ ਸੋਨਾ ਦਿੱਤਾ ਹੈ। ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ ਆਰਬੀਆਈ ਚ ਜਮ੍ਹਾਂ ਕਰਾਇਆ ਪੈਸਾ, ਉਹ ਸਾਰਾ ਸੋਨਾ। ਉਹ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ ਉੱਨੀ ਸੌ ਬਾਹਠ ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ।